ETV Bharat ਤੁਸੀਂ ਦੇਖ ਰਹੇ ਹੋ ਤੇ ਮੈਂ ਆ ਸੌਰਵ ਅਰੋੜਾ। ਅੱਜ ਅਸੀਂ ਮੋਗਾ ਦੇ ਪਿੰਡ ਘੋਲੀਆ ਖੁਰਦ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਜਿਹੜਾ ਕੀ ਆ ਬਹੁਤ ਹੀ ਵੱਖਰੇ ਤਰੀਕੇ ਦਾ ਜਿਹੜਾ ਕੀ ਆ ਪਿੰਡ ਵੱਲੋਂ ਆ ਜਿਹੜਾ ਟੂਰਨਾਮੈਂਟ ਆ ਉਹ ਕਰਵਾਇਆ ਜਾ ਰਿਹਾ। ਟੂਰਨਾਮੈਂਟ ਦੇ ਵਿੱਚ ਬਹੁਤ ਦੂਰੋਂ ਦੂਰੋਂ ਨੇ ਜਿਹੜੀਆਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਟੀਮਾਂ ਆਈਆਂ ਨੇ। ਜੇ ਗੱਲ ਕਰੀਏ ਤਾਂ ਤੁਹਾਨੂੰ ਟੂਰਨਾਮੈਂਟ ਵੀ ਦੱਸ ਦਿੰਨੇ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਪੋਸਟਰ ਤੇ ਇੱਕ ਵਾਰੀ ਨਿਗਾਹ ਮਰਵਾ ਰਹੇ ਹਾਂ ਤੁਹਾਡੀ। ਵਿਹਲੇ ਬਹਿਣ ਦਾ ਮੁਕਾਬਲਾ ਜਿਹੜਾ ਕੀ ਆ ਇਸ ਪਿੰਡ ਦੇ ਵਿੱਚ ਆ, ਜਿਹੜੇ ਕਿ ਪ੍ਰੋਗਰਾਮ ਹੈ ਜਿਹੜਾ ਟੂਰਨਾਮੈਂਟ ਆ ਬੜੇ ਵੱਖਰੇ ਤਰੀਕੇ ਦਾ ਜਿਹੜਾ ਉਹ ਕਰਵਾਇਆ ਜਾ ਰਿਹਾ, ਵਿਹਲੇ ਬਹਿਣ ਦਾ ਮੁਕਾਬਲਾ। ਮੁਕਾਬਲੇ ਦੀਆਂ ਤੁਹਾਨੂੰ ਮੁੱਖ ਸ਼ਰਤਾਂ ਵੀ ਆ ਜਿਹੜੀਆਂ ਉਹ ਤਸਵੀਰਾਂ ਦੇ ਵਿੱਚ ਵਿਖਾ ਰਹੇ ਆ ਕਿ ਮੁਕਾਬਲੇ ਦੌਰਾਨ ਮੋਬਾਈਲ ਫੋਨ ਹੈ ਨਾਲ ਲੈ ਕੇ ਨਹੀਂ ਆਉਣਾ, ਵਾਸ਼ਰੂਮ ਆਦਿ ਨਹੀਂ ਜਾਣਾ, ਮੁਕਾਬਲੇ ਚਲਦੇ ਦੌਰਾਨ ਸੌਣਾ ਨਹੀਂ ਆ, ਖਾਣ ਪੀਣ ਲਈ ਕੁਝ ਵੀ ਨਾਲ ਲੈ ਕੇ ਨਹੀਂ ਆ ਸਕਦੇ ਕਿਉਂਕਿ ਇਸ ਮੁਕਾਬਲੇ ਦੌਰਾਨ ਖਾਣਾ ਪੀਣਾ ਵੀ ਨਹੀਂ ਹੈ। ਮੁਕਾਬਲੇ ਦੌਰਾਨ ਕਿਸੇ ਤਰ੍ਹਾਂ ਦੀ ਖੇਡ ਆਦਿ ਨਹੀਂ ਖੇਡਣੀ। ਲੜਾਈ ਝਗੜਾ ਕਰਨ ਵਾਲੇ ਸਿੱਧੇ ਤੌਰ ਤੇ ਮੁਕਾਬਲੇ ਦੇ ਵਿੱਚੋਂ ਬਾਹਰ ਕਰ ਦਿੱਤੇ ਜਾਣਗੇ। ਮੈਚ ਫਿਕਸ ਕਰਨ ਵਾਲੇ ਵੀ ਕੱਢ ਦਿੱਤੇ ਜਾਣਗੇ। ਸਮਾਂ ਖੁੱਲ੍ਹਾ ਹੋਵੇਗਾ ਤੇ ਸਮੇਂ ਦੀ ਕੋਈ ਸੀਮਾ ਨਹੀਂ, ਕਿਉਂਕਿ ਭਾਗ ਲੈਣ ਵਾਲਿਆਂ ਨੂੰ ਇੱਕ ਜਗ੍ਹਾ ਤੇ ਬਿਠਾ ਦਿੱਤਾ ਜਾਵੇਗਾ ਜਿੱਥੇ ਬੈਠ ਕੇ ਉਹਨਾਂ ਨੇ ਸਾਰਾ ਸਮਾਂ ਬਿਤਾਉਣਾ ਹੈ। ਉਸ ਸਮੇਂ ਬਾਰਾਂ ਘੰਟੇ ਦਾ ਵੀ ਹੋ ਸਕਦਾ ਹੈ, ਉਹ ਚੌਵੀ ਘੰਟੇ ਦਾ ਜਾਂ ਫਿਰ ਛੱਬੀ ਛੱਤੀ ਘੰਟੇ ਦਾ ਜਿਹੜਾ ਉਹ ਸਮਾਂ ਹੋ ਸਕਦਾ ਹੈ। ਇੱਕ ਵਾਰ ਮੁਕਾਬਲੇ ਚੋਂ ਬਾਹਰ ਹੋਣ ਵਾਲੇ ਨੂੰ ਦੁਬਾਰਾ ਐਂਟਰੀ ਹੈ ਜਿਹੜੀ ਨਹੀਂ ਦਿੱਤੀ ਜਾਵੇਗੀ। ਲਾਸਟ ਜਿਹੜੀ ਕੀ ਹੈ ਦਸਵੀਂ ਸ਼ਰਤ ਹੈਗੀ ਹੈ, ਇਨਾਮ ਬਿਲਕੁਲ ਆਖਿਰ ਤੱਕ ਬੈਠਣ ਵਾਲੇ ਨੂੰ ਹੀ ਦਿੱਤਾ ਜਾਵੇਗਾ। ਪਹਿਲਾ ਇਨਾਮ ਹੈ ਜਿਹੜਾ ਉਹ ਸਾਈਕਲ ਪਲੱਸ ਪੰਤਾਲੀ ਸੌ ਰੁਪਈਆ, ਦੂਸਰਾ ਇਨਾਮ ਪੱਚੀ ਸੌ ਰੁਪਈਆ ਤੇ ਤੀਸਰਾ ਇਨਾਮ ਹੈ ਜਿਹੜਾ ਉਹ ਪੰਦਰਾਂ ਸੌ ਰੁਪਈਆ। ਬੜਾ ਵੱਖਰੇ ਤਰੀਕੇ ਦਾ ਇਹ ਪਿੰਡ ਵਾਲਿਆਂ ਨੇ ਜਿਹੜਾ ਕੀ ਹੈ ਟੂਰਨਾਮੈਂਟ ਕਰਵਾਇਆ। ਲੋਕ ਨੇ ਜਿਹੜੇ ਇਸ ਟਾਈਮ ਸੋਸ਼ਲ ਮੀਡੀਆ ਦੇ ਉੱਤੇ ਜੇ ਗੱਲ ਕਰੀਏ ਤਾਂ, ਨਿਊਜ਼ ਚੈਨਲਾਂ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ ਸਾਰੇ ਨਿਊਜ਼ ਚੈਨਲਾਂ ਦੇ ਉੱਤੇ ਆ ਜਿਹੜਾ ਕੀ ਹੈ ਇਹ ਪਿੰਡ ਮਸ਼ਹੂਰ ਹੋ ਚੁੱਕਾ, ਕਿਉਂਕਿ ਪਹਿਲੀ ਵਾਰ ਹੈ ਜਿਹੜਾ ਕੀ ਆ ਇਹ ਮੁਕਾਬਲਾ ਪੰਜਾਬ ਦੇ ਵਿੱਚ ਕਰਵਾਇਆ ਜਾ ਰਿਹਾ, ਵਿਹਲੇ ਬੈਠਣ ਦਾ ਜਿਹੜਾ ਕੀ ਆ ਮੁਕਾਬਲਾ ਉਹ ਕਰਵਾਇਆ ਜਾ ਰਿਹਾ। ਜਿਨ੍ਹਾਂ ਵੱਲੋਂ ਮੁਕਾਬਲਾ ਕਰਵਾਇਆ ਜਾ ਰਿਹਾ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿਕਰਮਜੀਤ ਆ ਜੀ।
ਵਿਕਰਮਜੀਤ ਸਿੰਘ ਜੀ, ਬੜਾ ਹੀ ਵੱਖਰੇ ਤਰੀਕੇ ਦਾ ਜਿਹੜਾ ਟੂਰਨਾਮੈਂਟ ਆ ਉਹ ਕਰਵਾਇਆ ਜਾ ਰਿਹਾ। ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਇਦਾਂ ਦਾ ਜਿਹੜਾ ਟੂਰਨਾਮੈਂਟ ਆ ਉਹ ਕਰਵਾਉਣਾ ਚਾਹੀਦਾ?
ਅਸਲ ਵਿੱਚ ਬਾਈ ਜੀ ਗੈਲ ਪਿੰਡ ਹੋਇਆ ਸੀ ਇਹਦਾ ਟੂਰਨਾਮੈਂਟ, ਉਹਦਾ ਨਾਂ ਸੀ ਵਿਹਲੇ ਰਹਿਣ ਦਾ ਟੂਰਨਾਮੈਂਟ। ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਪੋਸਟਰ ਪੜ੍ਹਿਆ, ਸਾਨੂੰ ਵਧੀਆ ਲੱਗਿਆ, ਪਰ ਅਸੀਂ ਵਿਹਲਾ ਰਹਿਣਾ ਜਿਹੜਾ ਉਹਨੂੰ ਬਦਲ ਕੇ ਅਸੀਂ ਵਿਹਲਾ ਬਹਿਣ ਕੀਤਾ। ਕਾਰਨ ਕੀ ਆ, ਵਿਹਲਾ ਰਹਿਣਾ ਮਾੜੀ ਆਦਤ ਆ, ਪਰ ਵਿਹਲਾ ਬਹਿਣਾ ਆਪਣੇ ਖਾਤਰ ਇੱਕ ਜਾਂ ਦੋ ਦਿਨ ਕੁਛ ਸਮਾਂ ਆਪਣੇ ਜੋਗਾ ਬਿਨਾਂ ਮੋਬਾਇਲ ਤੋਂ ਬਹਿਣਾ ਅਤੇ ਬਿਨਾਂ ਕਿਸੇ ਗੇਮ ਤੋਂ ਬਹਿਣਾ ਬਹੁਤ ਜ਼ਰੂਰੀ ਆ, ਕਿਉਂਕਿ ਮਾਨਸਿਕ ਤਰ੍ਹਾਂ ਮਾਨਸਿਕ ਰੋਗ ਬਣ ਗਿਆ ਇੱਕ ਤਰ੍ਹਾਂ ਦਾ ਲੋਕਾਂ ਨੂੰ ਮੋਬਾਇਲ ਦੇਖਣ ਦਾ। ਵੀ ਲੋਕਾਂ ਨੂੰ ਮੋਬਾਇਲ ਤੋਂ ਦੂਰ ਰੱਖ ਕੇ ਦੇਖਿਆ ਜਾਵੇ ਰਹਿ ਸਕਦੇ ਆ ਕਿ ਨਹੀਂ।
ਕਿਸ ਤਰ੍ਹਾਂ ਫਿਰ ਜਿਹੜੇ ਮੋਬਾਈਲ ਲੈ ਕੇ ਆਏ ਨੇ, ਕਿਉਂਕਿ ਇੱਕ ਵਾਸ਼ਰੂਮ ਵਗੈਰਾ ਵੀ ਜਾਣਾ ਹੁੰਦਾ, ਬੜਾ ਔਖਾ ਹੋ ਜਾਂਦਾ ਇਹ ਇਸ ਤਰ੍ਹਾਂ ਦੇ ਨਾਲ ਰਹਿਣਾ।
ਦੇਖੋ ਜੀ, ਜਿਹਨੇ ਬਹਿਣਾ ਉਹਨੂੰ ਪਤਾ ਵੀ ਮੈਂ ਬਹਿ ਸਕਦਾ ਹੈ ਨਾ, ਉਹ ਤਾਂ ਇੱਕ ਸ਼ਰਤਾਂ ਤਾਂ ਹੀ। ਅਸੀਂ ਵੈਸੇ ਇਹਨਾਂ ਨੂੰ ਜਿਹੜੇ ਵੀ ਬੈਠੇ ਸੀ, ਸਾਡੇ ਕੋਲ ਪਚਵੰਜਾ ਬੰਦੇ ਬੈਠੇ ਸੀ, ਉਹਨਾਂ ਨੂੰ ਅਸੀਂ ਕੇਲੇ ਅਤੇ ਸਿਓ ਵੀ ਦਿੱਤੇ, ਪਾਣੀ ਵੀ ਦਿੱਤਾ, ਵੀ ਜਿੰਨਾ ਕੁ ਤੁਸੀਂ ਪਚਾ ਸਕਦੇ ਵੀ ਤੁਹਾਨੂੰ ਹਾਜਤ ਨਾ ਹੋਵੇ ਕਿਸੇ ਤਰ੍ਹਾਂ ਦੀ, ਵੀ ਤੁਸੀਂ ਲੈਟਰਿਨ ਬਾਥਰੂਮ ਨਾ ਜਾਣਾ ਪਵੇ, ਤੁਸੀਂ ਆਰਾਮ ਨਾਲ ਬਹਿ ਸਕੋ। ਅਤੇ ਜਿਹੜੇ ਵੀ ਇੱਥੇ ਸਾਡੇ ਜਿਨ੍ਹਾਂ ਨੇ ਭਾਗ ਲਿਆ ਸੀ, ਉਹਨਾਂ ਨੇ ਵਧੀਆ ਕਿਤਾਬਾਂ ਪੜ੍ਹੀਆਂ। ਕਈ ਬੰਦਿਆਂ ਨੇ ਤਾਂ ਪੰਜ ਪੰਜ ਛੇ ਛੇ ਕਿਤਾਬਾਂ ਪੜ੍ਹੀਆਂ, ਇਹ ਗੁਰਬਾਣੀ ਦਾ ਪਾਠ ਕੀਤਾ ਲੋਕਾਂ ਨੇ, ਅਤੇ ਸਭ ਨੇ ਸਭ ਨੇ ਤਕਰੀਬਨ ਬਹੁਤ ਵਧੀਆ ਇੱਥੇ ਇੱਦਾਂ ਆਪਣਾ ਇੰਜੋਇਮੈਂਟ ਕੀਤਾ, ਆਪਣੇ ਆਪ ਨੂੰ ਸ਼ਾਂਤ ਰੱਖਿਆ ਜੀ, ਜੋ ਕਿ ਜ਼ਰੂਰਤ ਆ।
ਕੌਣ ਕੌਣ ਲੋਕ ਸੀਗੇ, ਜ਼ਿਆਦਾਤਰ ਕਿਹੜੀ ਉਮਰ ਦੇ ਲੋਕ ਸੀ ਜਿਨ੍ਹਾਂ ਨੇ ਭਾਗ ਲਿਆ?
ਸਾਰੇ ਵਰਗ ਦੇ ਲੋਕ ਸੀ ਜੀ, ਬੱਚੇ ਵੀ ਸੀ ਅਤੇ ਭੈਣਾਂ ਵੀ ਸੀ ਸਾਡੀਆਂ, ਬਜ਼ੁਰਗ ਵੀ ਸੀ, ਮੁੰਡੇ ਵੀ ਸੀ, ਭਰਾ ਵੀ, ਨੌਜਵਾਨ ਸਾਰੇ ਤਰ੍ਹਾਂ ਦੇ ਸੀਗੇ।
ਇਨਾਮ ਕੀ ਕੀ ਰੱਖੇ ਗਏ ਨੇ ਜੀ?
ਪਹਿਲਾ ਇਨਾਮ ਬਾਈਸਾਈਕਲ ਦੇ ਨਾਲ ਪੰਤਾਲੀ ਸੌ, ਦੂਜਾ ਇਨਾਮ ਪੱਚੀ ਸੌ, ਤੀਜਾ ਇਨਾਮ ਪੰਦਰਾਂ ਸੌ।
ਇਹ ਇਸ ਤਰ੍ਹਾਂ ਦਾ ਜਿਹੜਾ ਪਿੰਡ ਦੇ ਵਿੱਚ ਆ ਮੁਕਾਬਲਾ ਕਰਵਾਇਆ ਗਿਆ, ਅੱਗੇ ਵੀ ਇਸ ਤਰ੍ਹਾਂ ਦੇ ਕੋਈ ਮੁਕਾਬਲੇ ਆ ਜਿਹੜੇ ਉਹ ਵੇਖਣ ਨੂੰ ਮਿਲਣਗੇ ਇਸ ਪਿੰਡ ਨੂੰ?
ਪਿੰਡ ਵੱਲੋਂ ਤਾਂ ਮਿਲਣਗੇ ਹੀ ਮਿਲਣਗੇ। ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਵਾਇਰਲ ਹੋ ਗਈ ਗੱਲ, ਵੀ ਸਾਰੇ ਪੰਜਾਬ 'ਚ ਇੱਦਾਂ ਦੇ ਮੁਕਾਬਲੇ ਕਰਾਉਣਗੇ ਲੋਕ ਜੀ, ਸਾਨੂੰ ਲੱਗਦਾ, ਕਿਉਂਕਿ ਨਾ ਮੋਬਾਇਲ ਇੱਕ ਤਰ੍ਹਾਂ ਦਾ ਬਿਮਾਰੀ ਵਾਂਗੂ ਲੱਗ ਗਿਆ ਜੀ। ਜਿਹਦੇ ਘਰ ਦੇ ਚਾਰ ਪੰਜ ਜੀਅ ਆ ਨਾ, ਉਹਦੇ ਘਰੇ ਦਸ ਮੋਬਾਇਲ ਆ ਜੀ ਸਮਝ ਲਓ। ਅਤੇ ਲੋਕ ਆਪਸ ਵਿੱਚ ਗੱਲਾਂ ਨਹੀਂ ਕਰਦੇ, ਫੋਨ ਦੀਆਂ ਰੀਲਾਂ ਹੀ ਦੇਖੀ ਜਾਂਦੇ ਜੀ। ਲੋਕਾਂ ਕੋਲ ਆਪਣੇ ਪਰਿਵਾਰ ਜੋਗਾ ਸਮਾਂ ਨਹੀਂ, ਸੰਸਾਰ ਨੂੰ ਦੇਖਣ ਜੋਗਾ ਜਾਂ ਰੀਲਾਂ ਦੇਖਣ ਜੋਗਾ ਸਮਾਂ ਵਾਧੂ ਆ ਲੋਕ।
ਮੇਰਾ ਲਵਪ੍ਰੀਤ ਸਿੰਘ ਜੀ।
ਕਿੰਨਾ ਟਾਈਮ ਹੋ ਗਿਆ ਤੁਸੀਂ ਵਿਹਲੇ ਬੈਠੇ ਹੋ ਇੱਥੇ, ਕਿਵੇਂ ਦੇਖ ਰਹੇ ਹੋ?
ਹੋ ਗਏ ਅਠਾਈ ਘੰਟੇ ਹੋ ਗਏ ਹੋਣੇ ਜੀ। ਅਠਾਈ।
ਕਿਵੇਂ ਕੁਝ ਖਾਦਾ ਪੀਤਾ ਨਹੀਂ ਜਾਂ ਸੁੱਤੇ ਨਹੀਂ ਗੇ?
ਨਹੀਂ, ਖਾਧਾ ਪੀਤਾ ਕੁਛ ਨਹੀਂ, ਬਸ ਪਾਣੀ ਪੀਤਾ ਬਸ।
ਪਾਣੀ ਪੀਤਾ ਤੇ ਸੁੱਤੇ ਵੀ ਨਹੀਂ ਗਏ?
ਹਾਂਜੀ। ਸੇਬ ਸੇਬ ਹੀ ਖਾਧੇ ਦੋ ਬਸ, ਦੋ ਕੁ ਸੇਬ ਖਾ ਲਏ।
ਸੁੱਤੇ ਨਹੀਂ ਗਏ ਫਿਰ?
ਸੁੱਤੇ ਵੀ ਨਹੀਂ ਗਏ।
ਤੇ ਜੇ ਗੱਲ ਕਰੀਏ ਲੈਟਰਿੰਗ ਬਾਥਰੂਮ ਜਾਣਾ ਹੁੰਦਾ, ਬੜਾ ਔਖਾ ਹੋ ਜਾਂਦਾ ਕਿਉਂਕਿ ਬੜੀ ਦਿੱਕਤ ਪਰੇਸ਼ਾਨੀ ਆਉਂਦੀ ਆ, ਉਹ ਕਿਵੇਂ ਫਿਰ ਮੈਨੇਜ ਕਰਦੇ ਪਏ ਹੋ, ਕਿਵੇਂ ਦੇਖਦੇ ਹੋ?
ਨਹੀਂ ਗਏ।
ਔਖਾ ਹੋ ਜਾਂਦਾ ਫਿਰ ਤਾਂ ਬਹੁਤ।
ਵੈ ਵੈਸੇ ਬੈਠੇ ਆਪਾਂ ਬਸ, ਇੰਨਾ ਔਖਾ ਵੀ ਨਹੀਂ ਹੁੰਦਾ ਆਪਾਂ ਨੂੰ ਕਿਤੇ।
ਸਾਬਕਾ ਫੌਜੀ ਹੋ, ਪਿੰਡ ਦੇ ਵਿੱਚ ਬੜਾ ਵੱਖਰੇ ਤਰੀਕਾ ਦਾ ਜਿਹੜਾ ਕੀ ਹੈ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੁਸੀਂ ਵੀ ਭਾਗ ਲਿਆ, ਲੰਮਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਕਿਵੇਂ ਲੱਗਦਾ?
ਬੜਾ ਵਧੀਆ ਲੱਗਦਾ ਜੀ, ਬੜਾ ਸੋਹਣਾ ਇਹਨਾਂ ਨੇ ਪ੍ਰੋਗਰਾਮ ਬਣਾਇਆ, ਇਹਨਾਂ ਨੇ ਉਲੀਕਿਆ ਇਹ।
ਜੇ ਆਪਾਂ ਬਾਪੂ ਜੀ ਗੱਲ ਕਰੀਏ, ਅੱਜ ਕੱਲ ਸਾਰੇ ਲੋਕ ਨੇ ਜਿਹੜੇ ਉਹ ਮੋਬਾਈਲਾਂ ਦੇ ਵਿੱਚ ਵਿਅਸਤ ਹੋ ਚੁੱਕੇ ਨੇ, ਘਰ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਮਾਂ ਨਹੀਂ ਮਿਲਦਾ ਤੇ ਇੱਥੇ ਨਾ ਮੋਬਾਈਲ ਲੈ ਕੇ ਆਉਣਾ, ਨਾ ਹੀ ਕੁਝ ਖਾਣਾ ਪੀਣਾ, ਕਿਵੇਂ ਦੇਖਦੇ ਹੋ ਇਦਾਂ ਦੇ ਮੁਕਾਬਲੇ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਜੀ। ਅਸੀਂ ਕੱਲ੍ਹ ਦਾ ਕੰਪੀਟੀਸ਼ਨ ਸ਼ੁਰੂ ਕੀਤਾ ਹੈ, ਮੇਰਾ ਮੋਬਾਈਲ ਇਹ ਪਿਆ ਹੈ, ਮੈਂ ਇਹਨੂੰ ਟੱਚ ਨਹੀਂ ਕੀਤਾ। ਤੇ ਜਿੰਨਾ ਜਿੰਨਾ ਟਾਈਮ ਸੀ ਮੈਂ ਗੁਰਬਾਣੀ ਦੀਆਂ ਅ, ਗੁਰਬਾਣੀ ਪੜ੍ਹੀ ਹੈ ਤੇ ਜਾਂ ਮੈਂ ਮਤਲਬ ਦੀਆਂ ਕਿਤਾਬਾਂ ਜਿਹੜੀਆਂ ਨਾਵਲ ਵਗੈਰਾ ਪੜ੍ਹੇ ਹੈ।
ਜੇ ਇਸ ਤਰ੍ਹਾਂ ਦੇ ਟੂਰਨਾਮੈਂਟ ਨਾ ਹੋਣ ਤਾਂ ਗੁਰਬਾਣੀ ਜਾਂ ਨਾਵਲ ਵਗੈਰਾ ਪੜ੍ਹਨ ਦਾ ਤਾਂ ਸਮਾਂ ਹੀ ਨਹੀਂ ਮਿਲਦਾ।
ਸਮਾਂ ਨਹੀਂ ਰਹਿ ਗਿਆ ਮੁੜ ਕੇ ਤਾਂ ਬੱਚੇ ਜਿੰਨੇ ਵੀ ਉਹ ਆਪਣੇ ਉਹ ਮੋਬਾਇਲ ਦੇ ਵਿੱਚ ਹੀ ਬਿਜੀ ਰਹਿੰਦੇ ਆ।
ਸਾਨੂੰ ਸਤਾਈ ਘੰਟੇ ਹੋ ਗਏ ਜੀ, ਮੈਨੂੰ ਸਤਾਈ ਜਾਂ ਅਠਾਈ ਘੰਟੇ ਇੱਥੇ ਹੀ ਹੋ ਗਏ। ਬਹੁਤ ਵਧੀਆ ਹੋਏ, ਤਿੰਨ ਦਿਨ ਹੋ ਗਏ ਚੱਲਦੇ ਨੂੰ, ਦੋ ਦਿਨ ਚੱਲਦੇ ਨੂੰ ਹੋ ਗਏ। ਤੀਹ ਤਰੀਕ ਨੂੰ ਗਿਆਰਾਂ ਵਜੇ ਚੱਲਿਆ ਅਤੇ ਅਠਾਈ ਘੰਟੇ ਹੋ ਗਏ ਆ। ਬਹੁਤ ਵਧੀਆ ਕਿਤਾਬਾਂ ਪੜ੍ਹਨ ਨੂੰ ਮਿਲੀਆਂ ਅਤੇ ਫੋਨ ਤੋਂ ਖਹਿੜਾ ਛੁੱਟਿਆ, ਦੋ ਢਾਈ ਘੰਟੇ ਕਿੰਨਾ ਵੀ ਟਾਈਮ ਮਿਲਿਆ। ਹਾਂਜੀ।
ਜੇ ਆਪਾਂ ਗੱਲ ਕਰੀਏ, ਕਾਫੀ ਜਿਹੜੀਆਂ ਸ਼ਰਤਾਂ ਵੀ ਨੇ ਇਸ ਮੁਕਾਬਲੇ ਦੇ ਵਿੱਚ ਰੱਖੀਆਂ ਗਈਆਂ, ਸ਼ਰਤਾਂ ਪੂਰੀਆਂ ਕੀਤੀਆਂ ਬੜਾ ਔਖਾ, ਔਖੀਆਂ ਹੋ ਜਾਂਦੀਆਂ ਸ਼ਰਤਾਂ ਪੂਰੀਆਂ ਕਰਨੀਆਂ, ਕਿਉਂਕਿ ਵਿਹਲੇ ਬੰਦੇ ਨੂੰ ਬੈਠਣ ਲਈ ਤਾਂ ਅੱਧਾ ਘੰਟਾ ਘੰਟਾ ਹੀ ਨਹੀਂ ਵਿਹਲਾ ਬੈਠਿਆ ਜਾਂਦਾ। ਉਦੋਂ ਐ ਹੁੰਦਾ ਵੀ ਕਿਤੇ ਚੱਲੀਏ ਯਾਰ, ਚੱਲੀਏ ਯਾਰ, ਤੇ ਅਠਾਈ ਘੰਟੇ ਸਮਾਂ ਕੱਢਣਾ ਬਹੁਤ ਔਖਾ।
ਹਾਂਜੀ, ਐਂ ਤਾਂ ਹੈ ਤਾਂ ਬਹੁਤ ਔਖਾ ਜੀ, ਹੁਣ ਉਦੋਂ ਦੇ ਬੈਠੇ ਹੀ ਆ, ਪਰ ਕੁਝ ਜ਼ਿਆਦਾ ਜਾਣੇ ਸੀ ਨਾ, ਪਚਵੰਜਾ ਜਾਣੇ ਸੀ ਉਦੋਂ, ਰਲ ਮਿਲ ਕੇ ਬਹਿ ਗਏ ਕੇਰਾਂ, ਬਸ ਹੁਣ ਅੜ ਗਏ।
ਹਾਂ।
ਹੁਣ ਬਸ ਨਾਮ ਜਿੱਤਣ ਦੇ ਸਿਰ 'ਤੇ ਆ, ਕਿਹੜਾ ਪਹਿਲਾਂ ਲੈ ਕੇ ਜਾਂਦਾ, ਦੂਜਾ ਲੈ ਕੇ ਜਾਂਦਾ, ਤਾਂ ਬੈਠੇ ਆ ਬਸ ਜੀ।
ਮੇਰਾ ਨਾਂ ਚੰਨ ਸਿੰਘ। ਬਹੁਤ ਵਧੀਆ ਉਪਰਾਲਾ, ਥਾਂ ਥਾਂ ਪਿੰਡਾਂ 'ਚ ਵੀ ਹੋਣੇ ਚਾਹੀਦੇ ਆ, ਕਿਉਂਕਿ ਇਹ ਲੋਕ ਜਿਵੇਂ ਮੋਬਾਇਲਾਂ 'ਚ ਰੁਝਾਨ ਜ਼ਿਆਦਾ ਹੋ ਰਿਹਾ ਬੱਚਿਆਂ ਦਾ ਵੀ ਅੱਜ ਕੱਲ੍ਹ। ਉਦੋਂ ਫਿਰ ਕਿਤਾਬਾਂ ਪੜ੍ਹਨ ਨੂੰ ਜਾਣੀ ਕਿ ਇੱਥੇ ਲਾਇਬ੍ਰੇਰੀ ਵਿੱਚ ਮੁਕਾਬਲਾ ਕਰਾਇਆ ਗਿਆ। ਅਸੀਂ ਕਿਤਾਬਾਂ ਪੜ੍ਹੀਆਂ ਕਾਫੀ ਇੱਥੇ, ਚਲੋ ਸਿੱਖਣ ਨੂੰ ਕੁਛ ਮਿਲਿਆ, ਨਾਵਲ ਪੜ੍ਹੇ ਗਏ ਇੰਨੇ ਬਹਾਨੇ ਨਾਲ, ਨਹੀਂ ਤਾਂ ਕਿੱਥੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਲੱਗਦਾ ਜੀ। ਹਾਂਜੀ, ਮੋਬਾਇਲ ਤਾਂ ਚਲੋ ਇਹਨਾਂ ਨੇ ਪਾਸੇ ਰਖਾਏ ਆ, ਚਲੋ ਹਾਂਜੀ ਐਂ ਆ ਵੀ ਆਦਤ ਹੁਣ ਤੁਹਾਨੂੰ ਪਤਾ ਹੀ ਹੈ ਜੀ, ਪੰਜ ਮਿੰਟਾਂ ਬਾਅਦ ਹੀ ਚੈੱਕ ਕਰਨ ਦੀ ਹੁੰਦੀ ਹੈ ਮੋਬਾਇਲ। ਚਲੋ ਉਹ ਆਦਤ ਅੱਜ ਛੁੱਟੀ ਹੈ, ਥੋੜ੍ਹਾ ਜਿਹਾ ਪਤਾ ਲੱਗਿਆ ਵੀ ਮੋਬਾਇਲ ਤੋਂ ਬਾਅਦ ਵੀ ਟਾਈਮ ਕਿੰਨਾ ਔਖਾ ਲੰਘਦਾ ਵਾ। ਚਲੋ ਫਿਰ ਵੀ ਕਿਤਾਬਾਂ ਦੇ ਨਾਲ ਟਾਈਮ ਬਹੁਤ ਸੌਖਾ ਨਿਕਲਦਾ ਬੱਚਿਆਂ ਨੂੰ, ਚਲੋ ਜੋ ਵੀ ਹੈ ਦੇਖ ਰਿਹਾ ਵੀ ਕਿਤਾਬਾਂ ਨਾਲ ਜੁੜਨ, ਉਹਨਾਂ ਨਾਲ ਟਾਈਮ ਪਾਸ ਕਰਨ, ਫਿਰ ਉਹਨਾਂ ਤੋਂ ਕੁਛ ਸਿੱਖਿਆ ਵੀ ਮਿਲਦੀ ਹੈ। ਮੋਬਾਇਲਾਂ 'ਚ ਤਾਂ ਕੁਛ ਨਹੀਂ ਮਿਲਦਾ ਜੀ।
ਤਾਂ ਨੌਜਵਾਨਾਂ ਦਾ ਇਹ ਵੀ ਕਹਿਣਾ ਕਿ ਇਸ ਤਰ੍ਹਾਂ ਦੇ ਮੁਕਾਬਲੇ ਨੇ ਜਿਹੜੇ ਉਹ ਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ ਨੇ। ETV Bharat ਦੇ ਲਈ ਸੌਰਵ ਅਰੋੜਾ, ਮੋਗਾ।